ਵੀਰੋ, ਆਹ ਨੌਜਵਾਨ ਦੇ ਨਾਲ ਟੱਕਰ ਲਊਗਾ। ਪਰਲੇ ਪਾਸੇ ਹਾਕਮ ਵਾਲੀਆ ਤੇ ਨਾਲ ਜਦਾ ਹਾਕਮ ਵਾਲੀਆ, ਓਏ ਹਾਕਮ ਵਾਲੀਆ, ਓ ਜੱਗੂ, ਓ ਜੀਪ ਨੂੰ ਅੰਦਰ ਵਾੜਦਾ, ਓ ਜੀਪ ਨੂੰ ਘਰੇ ਵਾੜਦਾ, ਓ ਤੇਲ ਚੋਤਾ ਕੌਲਿਆਂ ਤੇ, ਓ ਜੀਪ ਅੰਦਰ ਵਾੜ ਕੇ ਓ ਗੇਟ ਤੇ ਨੌਲੀ ਜਿੰਦਾ ਲਾਤਾ। ਓ ਸੰਧੂਆ, ਗੇਟ ਤੇ ਨੌਲੀ ਜਿੰਦਾ ਲਾਤਾ, ਹਾਕਮ ਵਾਲੀਏ ਨੇ ਗੇਟ ਤੇ ਨੌਲੀ ਜਿੰਦਾ ਲਾਤਾ।
ਓਏ ਅੱਜ ਤੇ ਅੱਠ ਜਫੇ ਲਾ ਗਿਆ ਮਾਨਸਾ ਵਾਲਾ।
ਹਾਕਮ ਵਾਲੀਆ ਜੱਗੂ ਹੈ, ਇਹ ਕੁਲਵੀਰ ਹੈ। ਉਹ ਦੂਜੇ ਪਾਸੇ ਧੂਰਕੋਟੀਆ ਕਾਲਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਆਓ ਜੱਫਾ, ਆਓ ਜੱਫਾ, ਆਓ ਜੱਫਾ, ਆਓ ਜੱਫਾ।
ਜਾ ਰਵੀ ਆ ਬਿੰਦੂ ਆ ਬਿੰਦੂ
ਇਹ ਸੀਚੇ ਵਾਲੀਆ, ਇਹ ਸੀਚੇ ਵਾਲੀਆ, ਇਹ ਜਟਾਣਿਆਂ ਵਾਲੇ ਕੁਲਵੀਰ ਨੂੰ ਜੀਪ ਚੋਂ ਬਾਹ ਫੜ ਕੇ ਲਾਉਂਦਾ।
ਆ ਬਿੰਦੂ ਆ ਸੀਚੇ ਵਾਲੀਆ।
ਜਟਾਣਿਆਂ ਵਾਲੇ ਕੁਲਵੀਰ ਨੂੰ ਉਹ ਜੀਪ ਚੋਂ ਬਾਹ ਫੜ ਕੇ ਲਾਉਂਦਾ ਕਿ ਹਾਲੇ ਜਾਣੇ ਯਾਰ। ਆਜੋ ਗਿਣਾ ਥੋੜਾ ਥੋੜਾ, ਆਜੋ ਸਾਰੇ ਭਰਾ।
ਲਓ ਪਹਿਲੀ KABADDI ਅੱਲਾਹ ਤਾਲਾ ਨੂੰ ਯਾਦ ਕਰਕੇ ਜਨਾਬ ਫਕੀਰ ਹੁਸੈਨ ਦੇ ਪੁੱਤਰ ਨੇ ਸਾਜੀ ਨੇ ਪਾਤੀ ਸੰਧੂਆ।
ਏ ਸਾਜੀ ਹੈ, ਓਏ ਸ਼ਾਕਰਪੁਰੀਆ, ਓਏ ਸ਼ਾਕਰਪੁਰੀਆ ਸਾਜੀ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਪਰਲੇ ਪਾਸੇ ਤੱਕਾਂਗੇ ਸੀਚੇ ਵਾਲੀਆ ਜਾਂ ਫਿਰ ਮੇਰੇ ਵੀਰੋ ਸੋਨਾ ਬਾਂਦਰ ਡੋਰ ਵਾਲਾ, ਤੇ ਮੁਕਾਬਲਾ ਕਿਹਦੇ ਨਾਲ ਕਿਦਾਂ ਦਾ ਕਿਵੇਂ ਹੋਣਾ ਸਮਾਂ ਦੱਸੂਗਾ। ਸਾਜੀ ਦੀ ਪਾਈ ਹੋਈ KABADDI. ਹੋ ਮੁੰਡਾ ਜੀਪ ਦੇ ਆਲੇ ਦੁਆਲੇ ਗੇੜੇ ਕੱਢਦਾ। ਓ ਇੱਕ ਪਾਸੇ ਬਾਂਦਰ ਰੋਡ ਵਾਲਾ ਸੋਨਾ। ਓ ਬੱਲੇ ਬੱਲੇ ਹੋ ਗਈ ਮਿੱਤਰੋ, ਬੱਲੇ ਬੱਲੇ ਹੋ ਗਈ ਮਿੱਤਰੋ। ਸਾਜੀ ਸ਼ਾਕਰਪੁਰੀਆ ਪਹਿਲਾ 1.5 ਅੰਕ ਲੈ ਗਿਆ ਉਸ ਵਰਨਿਆ। ਆਓ ਚੱਲਿਆ ਧੂਰਕੋਟੀਆ ਕਾਲਾ,
ਹਾਓ ਧੂਰਕੋਟ ਵਾਲਾ ਕਾਲਾ, ਜਿਹੜੇ ਜਿਹੜੇ ਇਲਾਕਿਆਂ ਨੇ ਕਹਿੰਦੇ ਵੀ ਕਾਲਾ ਦੀਪ ਜਿੱਤੇ।
ਧੂਰਕੋਟੀਆ।
ਹੋ ਕਾਲਾ ਮੇਰੇ ਵੀਰੋ ਧੂਰਕੋਟ ਵਾਲਾ KABADDI ਪਤਾ ਹੋਇਆ
ਅਰਸ਼ ਹੈਲੋ, ਅਰਸ਼ ਧਾਲੀਵਾਲ ਵੱਲੋਂ 500 ਦੀ ਕੌਡੀ ਹੈ ਕਾਲੇ ਦੀ। ਸਾਹਮਣੇ ਕਾਲਾ KABADDI ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਤੱਕਾਂਗੇ ਚਾਰਾਂ ਦੇ ਵਿੱਚੋਂ ਮੁਕਾਬਲਾ। ਹੋ ਜਟਾਣਿਆਂ ਵਾਲਾ ਕੁਲਵੀਰ ਖੜਾ, ਉਰਲੇ ਪਾਸੇ ਹਾਕਮ ਵਾਲੀਆ ਜੱਗੂ ਹੈ, ਇਹ ਕੁਲਵੀਰ ਹੈ। ਹੋ ਦੂਜੇ ਪਾਸੇ ਧੂਰਕੋਟੀਆ ਕਾਲਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਆਓ ਜੱਫਾ, ਆਓ ਜੱਫਾ, ਆਓ ਜੱਫਾ, ਆਓ ਜੱਫਾ। ਆਓ ਕਹਿੰਦੇ ਕੁਲਵੀਰ ਜਟਾਣਿਆਂ ਵਾਲੇ ਨੇ ਸੰਧੂਆ ਜੀਪ ਦੇ ਚਾਰੇ ਟਾਇਰਾਂ ਦੀ ਹਵਾ ਚੈੱਕ ਕਰ ਲਈ, ਚਾਰੇ ਟਾਇਰਾਂ ਦੀ ਹਵਾ ਚੈੱਕ ਕਰ ਲਈ। ਆ ਜਾ ਉੱਥੇ ਗਿਰਾਂ।
ਬਾਈ, ਨਾਮ ਆਪਾਂ ਬਾਅਦ ਚ ਦੇਵਾਂਗੇ, ਖੜ ਦੋ। ਹੁਣ ਮੈਚ ਜਿਹੜਾ ਪੂਰਾ ਤਕੜਾ ਖੇਡਿਆ ਜਾ ਰਿਹਾ ਹੈ। ਆਓ ਸਾਹਮਣੇ ਦੇਖਾਂਗੇ ਹੁਣ KABADDI ਆ ਰਵੀ ਕਾਲਸੀਆਂ ਵਾਲਾ ਮੇਰੇ ਵੀਰੋ ਖੇਡ ਗਰਾਊਂਡ 'ਚ ਪਾਉਣ ਦੇ ਲਈ ਵੱਧ ਚੁੱਕਾ।
ਹੁਣ ਸਾਹਮਣੇ ਦੇਖਾਂਗੇ ਚਾਰ ਜਾਫੀ ਬਿਲਕੁਲ ਤਿਆਰੀ ਦੇ ਵਿੱਚ। ਇੱਕ ਬੰਨੇ ਸੋਨਾ ਹੈ ਬੰਦ ਡੋੜ ਦੀ ਧਰਤੀ ਦਾ ਮੇਰੇ ਮਿੱਤਰੋ, ਹੁਣ ਨਾਲ ਵਾਹਿਗੁਰੂ ਦਾ ਵੀਰ ਪਿੰਦੂ ਸੀਚੇਵਾਲ ਦੀ ਧਰਤੀ ਦਾ, ਲੋਹੀਆਂ ਦੇ ਏਰੀਏ ਦਾ ਨੌਜਵਾਨ ਜਲੰਧਰ ਤੋਂ ਚੱਲ ਕੇ ਆਇਆ। ਹੁਣ ਦੇਖਾਂਗੇ ਕੌਣ ਬੱਲੇ ਬੱਲੇ ਕਰਵਾਊ। ਜਾ ਰਵੀ, ਆ ਪਿੰਦੂ ਆ, ਆ ਪਿੰਦੂ
ਇਹ ਸੀਚੇ ਵਾਲੀਆ, ਇਹ ਸੀਚੇ ਵਾਲੀਆ, ਇਹ ਜਟਾਣਿਆਂ ਵਾਲੇ ਕੁਲਵੀਰ ਨੂੰ ਜੀਪ ਚੋਂ ਬਾਹ ਫੜ ਕੇ ਲਾਉਂਦਾ।
ਆ, ਪਿੰਦੂ ਆ, ਸੀਚੇ ਵਾਲੀਆ।
ਜਟਾਣਿਆਂ ਵਾਲੇ ਕੁਲਵੀਰ ਨੂੰ ਉਹ ਜੀਪ ਚੋਂ ਬਾਹ ਫੜ ਕੇ ਲਾਉਂਦਾ ਕਿ ਹਾਲੇ ਸੈਲਫਾ ਨਾ ਮਾਰ, ਮੈਂ ਵੀ ਮੂਹਰੇ ਖੜਾ, ਹਾਲੇ ਸੈਲਫਾ ਨਾ ਮਾਰ ਓਏ, ਮੈਂ ਵੀ ਮੂਹਰੇ ਖੜਾ। ਇਹ ਆ ਸੀਚੇ ਵਾਲੀਆ, ਜੱਫਾ ਲਾ ਗਿਆ ਉਹ ਸੰਧੂਆ, ਫੇਰ ਚੱਲਿਆ।
ਤੇ ਹੁਣ ਕਾਲਾ ਧੂਰਕੋਟੀਆ ਫੇਰ ਦੂਜੀ ਜੀਪ ਦੀ ਪਾਉਣ ਆ ਗਿਆ ਮੇਰੇ ਵੀਰੋ। ਆਹ ਕਾਲਾ ਕਦੇ ਧੂਰਕੋਟ ਪਿੰਡ ਵਾਲਾ, ਐਸੇ ਏਰੀਏ ਦਾ, ਐਸੇ ਇਲਾਕੇ ਦਾ। ਹੁਣ ਸਾਹਮਣੇ
ਏ ਆਓ ਹਾਕਮ ਵਾਲੀਆ, ਤਿੰਨ ਜਾਫੀ ਬਹਿ ਗਏ ਜੀਪ ਦੇ ਵਿੱਚੋਂ ਸੰਧੂਆ, ਤਿੰਨ ਜਾਫੀ ਜੀਪ ਦੇ ਵਿੱਚ ਬਹਿ ਗਏ। ਹੁਣ ਵੇਖਾਂਗੇ ਜੀਪ ਕਿੱਧਰ ਨੂੰ ਜਾਊਗੀ। ਸ਼ਾਕਰਪੁਰੀਆ ਸਾਜੀ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਲੈ ਵੀ ਸੀਚੇ ਵਾਲੀਏ, ਤੇਰੇ ਘਰੇ ਵੀ ਉਡੀਕਾਂ ਹੋ ਰਹੀਆਂ ਨੇ ਕਿ ਸਾਡਾ ਪੁੱਤ ਜੀਪ ਜਿੱਤ ਕੇ ਆਊਗਾ। ਵਾਹਿਗੁਰੂ ਸੀਚੇ ਵਾਲੀਆ ਆਸਟ੍ਰੇਲੀਆ ਬੈਠਾ ਤੱਕਦਾ ਕਿ ਮੇਰਾ ਵੀਰ ਜੱਫੇ ਲਾਉਂਦਾ। ਆਓ ਤੱਕਾਂਗੇ ਸੀਚੇ ਵਾਲੀਆ ਪਿੰਦੂ, ਉਹ ਸੀਚੇ ਵਾਲੀਆ ਪਿੰਦੂ, ਉਹ ਸੀਚੇ ਵਾਲੀਆ ਪਿੰਦੂ, ਉਹ ਸੀਚੇ ਵਾਲੀਆ ਪਿੰਦੂ, ਉਹ ਸੀਚੇ ਵਾਲੀਆ। ਪਰ ਦੂਜੇ ਪਾਸੇ ਸਾਜੀ ਹੈ। ਆਓ ਸ਼ਾਕਰਪੁਰੀਆ ਅੰਕ ਆਪਣੀ ਟੀਮ ਲਈ ਜੋੜ ਗਿਆ। ਆ ਜਾ ਉੱਥੇ ਪੱਟੂ ਦੀ KABADDI.
ਹਾਂ ਕਹਿੰਦੇ ਅੱਲਾ ਨੂੰ ਯਾਦ ਕੀਤਾ, ਸਾਜੀ ਨੇ KABADDI ਪਾਈ, ਪਹਿਲਾਂ ਵੀ ਹੱਸਿਆ, ਜਦੋਂ ਰੇਡ ਪਾ ਕੇ ਆਇਆ ਹੰਦਿਆਂ ਤੇ ਫੇਰ ਵੀ ਹੱਸਿਆ। ਇੱਕ ਅੰਦਾਜ਼ ਇਧਰ ਜੱਗੂ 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 ਹਾਕ ਵਾਲੀਆ।
ਏ ਜੀਪ ਤੇ ਕਬਜ਼ਾ ਜੱਗੂ ਦਾ, ਜੀਪ ਤੇ ਕਬਜ਼ਾ। ਤਿੰਨੇ ਦੋਨੇ ਜਾਫੀ ਲਾਤੇ, ਕੁਲਵੀਰਾ ਲਾਤਾ ਤੇ ਮੇਰੇ ਵੀਰੋ ਪਿੰਦੂ ਸੀਚੇ ਵਾਲੀਆ ਲਾਤਾ। ਕਹਿੰਦਾ ਮੈਂ ਇਕੱਲੇ ਹੀ ਬੈਠੂੰਗਾ। ਹੋ ਦੋ ਜੱਫੇ ਲਾ ਕੇ ਹੱਕ ਵਾਲੀਆ ਜੱਗੂ ਹੋ ਜੀਪ ਤੇ ਬੈਠਾ। ਸਾਹਮਣੇ ਤੱਕਾਂਗੇ ਕੌਡੀ ਪਾਉਣ ਦੇ ਲਈ ਰਵੀ ਅੱਗੇ ਵੱਲ ਵਾਧਾ ਹੋਇਆ ਤੇ ਹੁਣ ਮੁਕਾਬਲਾ ਕਿਹਦੇ ਨਾਲ ਕਿਦਾਂ ਦਾ ਕਿਵੇਂ ਹੋਣਾ ਇਸ ਵਰਨਿਆ ਸ਼ੇਰ ਕਹਾਣੀ।
ਹਾਂ ਸਾਹਮਣੇ ਕਿਤੇ ਰਵੀ ਦੀ ਪਈ ਹੋਈ KABADDI ਮੇਰੇ ਮਿੱਤਰੋ। ਸਾਹਮਣੇ ਚਾਰ ਦੇ ਇੱਕ ਬੰਦੇ ਸੀਚੇ ਵਾਲੀਆ ਪਿੰਦੂ ਹੈ, ਅੱਜ ਕਹਿੰਦੇ ਜਲੰਧਰ ਤੋਂ ਆਇਆ ਹੋਇਆ। ਹਾਂ ਮੁੰਡਾ ਪੂਰੇ ਰੰਗ ਚ ਹੈ ਜੀਪ ਜਿੱਤਣ ਲਈ। ਸਮਾਂ ਦੱਸੂ, ਆਹ ਦੇਖੋ ਇਹ ਜਲੰਧਰ ਤੋਂ ਆਇਆ ਆ ਪਿੰਦੂ ਹੈ।
ਇਹ ਸੀਚੇ ਵਾਲੀਆ, ਇਹ ਸੀਚੇ ਵਾਲੀਆ, ਇਹ ਜੱਗੂ ਹਾਕਮ ਵਾਲੀਏ ਦੇ ਬਰਾਬਰ ਸੀਟ ਤੇ ਬਹਿ ਗਿਆ। ਉਹ ਕਹਿੰਦਾ ਹਲੇ ਨਾ ਜੀਪ ਤੋਰੀ, ਹਲੇ ਨਾ ਜੀਪ ਤੋਰੀ, ਮੈਂ ਵੀ ਹੱਕ ਰੱਖਦਾ ਉਹ ਜੀਪ ਤੇ। ਜੱਗੂਆ ਬਰਾਬਰ ਜੱਫੇ ਲਾ ਗਿਆ ਉਹ ਦੋ ਬਰਾਬਰ ਜੱਫੇ। ਯਾਰ ਹੈਲੋ, ਮੈਚ ਬੰਦ ਕਰ ਦਿਓ।
ਉਧਰ ਪਾਲੇ ਸਰਪੰਚ ਮੌਜੂ ਵੱਲੋਂ ਜੱਗੂ ਦੇ ਹੁਣ ਤਿੰਨ ਜੱਫੇ 2000 ਦੇ ਪਾਲੇ ਸਰਪੰਚ ਮੌਜੂ ਵਾਲੇ ਵੱਲੋਂ ਇੱਕ ਤਿੰਨ ਜੱਫੇ 2000 ਦੇ ਹੋਣਗੇ।
ਹੈਲੋ, ਭੱਠਲਾਂ ਵੱਲੋਂ 100 ਰੁਪਿਆ ਕਾਲੇ ਨੂੰ ਭੱਠਲਾਂ ਵੱਲੋਂ। ਸਾਹਮਣੇ ਤੱਕਾਂਗੇ ਕਾਲਾ ਧੂਰਕੋਟੀਆ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਹੋ ਜਟਾਣਿਆਂ ਵਾਲਾ, ਹੋ ਕੁਲਵੀਰ, ਹੋ ਬੱਲੇ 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 ਹੋ ਗਈ ਮਿੱਤਰੋ। ਇੱਕ ਪਾਸੇ ਕਾਲਾ, ਹੋ ਦੂਜੇ ਪਾਸੇ ਕੁਲਵੀਰ ਹੈ।
ਜਟਾਣਿਆਂ ਵਾਲਾ, ਜਟਾਣਿਆਂ ਵਾਲਾ, ਜਟਾਣਿਆਂ ਵਾਲਾ, ਜਟਾਣਿਆਂ ਵਾਲਾ, ਜਟਾਣਿਆਂ ਵਾਲਾ, ਜਟਾਣਿਆਂ ਵਾਲਾ, ਕਾਲਾ ਕਾਲਾ।
ਹੋ ਖੜਕਾ ਬੜਕਾ, ਹੋ ਫੜਿਆ ਹੋਇਆ ਗੋਟਾ, ਹੱਥੋਂ ਦੂਰ ਨੇ, ਸਮਾਂ ਬੀਤਦਾ ਹੋਇਆ। ਓ ਧੂਰਕੋਟੀਆ, ਇਹ ਕਾਲਾ ਹੈ ਧੂਰਕੋਟੀਆ, ਇਹ ਕਾਲਾ। ਉਹ ਸੰਧੂਆ ਆ ਜਾ ਉੱਥੀ ਕਿਰਾਂ।
ਅਸਪਾਲ ਵਾਲੇ ਪ੍ਰਧਾਨ ਚਮਕੌਰ, ਪਿਰਤਪਾਲ ਸਰਪੰਚ, ਆਹੀ ਮੇਲਾ, ਆ ਉਹੀ ਮੇਲਾ, ਆ ਉਹੀ ਮੇਲਾ। ਆਓ ਦੇਖ ਘੁੰਮਦੀਆਂ ਰਮਾਲਾਂ, ਆਓ ਘੁੰਮਦੀਆਂ ਲੋਈਆਂ ਕੋਟੀਆਂ। ਸਾਹਮਣੇ KABADDI ਸਾਜੀ ਦੀ ਮੇਰੇ ਵੀਰੋ ਇਸ ਸਮੇਂ ਖੇਡ ਮੈਦਾਨ 'ਚ ਪੈ ਚੁੱਕੀ ਹੈ। ਸਾਹਮਣੇ ਚਾਰ ਨੇ। ਆਓ ਸੀਤੇ ਵਾਲੀਆ ਪਿੰਦੂ, ਜੇ ਜੇ ਹੁਣ ਜੇ ਹੁਣ ਜੇ ਹੁਣ ਸਾਜੀ ਸਾਜੀ ਮੇਰੇ ਵੀਰੋ।
ਇਹ ਪਿੰਦੂ, ਇਹ ਸੀਚੇ ਵਾਲੀਆ, ਆ ਬੱਲੇ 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 ਬੱਲੇ, ਹੋ ਬੱਲੇ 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 ਬੱਲੇ। ਇਹ ਸ਼ਾਕਰਪੁਰੀਆ ਅੰਕ ਆਪਣੀ ਟੀਮ ਲਈ ਜੋੜਦਾ ਹੋਇਆ। ਪੱਟੂ ਫੇਰ ਚੱਲਿਆ ਉਹ ਸਵਰਨਿਆ, ਛੇੜ ਕਹਾਣੀ।
ਆਓ ਸਾਹਮਣੇ ਪੱਟੂ ਮੇਰੇ ਵੀਰੋ, ਛੰਡਾ ਵਾਲਾ ਪੱਟੂ KABADDI ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ। ਆਓ ਦੇਖਾਂਗੇ ਹੁਣ ਚਾਰਾਂ ਚੋਂ। ਆਓ ਕੁਲਵੀਰਾ ਜਟਾਣਿਆਂ ਵਾਲਾ, ਪਰ ਛੰਨਾ ਵਾਲਾ ਪੱਟੂ ਭੱਜ ਗਿਆ ਮੇਰੇ ਵੀਰੋ। ਜੌਨੀ ਵੱਲੋਂ ਧੂਰਕੋਟੀਏ ਕਾਲੇ ਲਈ 1000 ਦੇ ਵੱਡੇ ਮਾਣ ਹੈ। ਆਓ ਸਾਹਮਣੇ ਅਗਲੀ KABADDI ਕਿਹਨੇ ਪਾਉਣੀ ਹੈ? ਆਓ ਸਾਜੀ ਸ਼ਾਕਰਪੁਰੀ ਆ ਗਿਆ ਮੇਰੇ ਵੀਰੋ।
ਜਿਹੜੀ ਹੈਲੋ, ਜਿਹੜੀ ਟੀਮ ਦੇ ਸਪੋਰਟਰ ਅੰਦਰ ਵੜ ਕੇ ਕਹਿੰਦੇ ਕਮੇਟੀ ਕਹਿੰਦੀ ਆ ਨੰਬਰ ਕੱਟਾਂਗੇ, ਨੰਬਰ ਕੱਟਾਂਗੇ। ਸਾਜੀ ਸ਼ਾਕਰਪੁਰੀਆ ਫੇਰ KABADDI ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਮੈਨੂੰ ਪਤਾ ਉਹ ਸੀਚੇ ਵਾਲੀਆ, ਆਹ ਮੁੰਡੇ ਦਾ ਤੈਨੂੰ ਭੇਤ ਹੈ। ਓ ਪਿੰਦੂਆ, ਆਹ ਮੁੰਡੇ ਦਾ ਤੈਨੂੰ ਭੇਤ ਆ। ਉਹ ਸੀਚੇ ਵਾਲੀਏ, ਆਹ ਮੁੰਡੇ ਦਾ ਤੈਨੂੰ ਭੇਤ ਹੈ। ਸਾਜੀ ਦੇ ਰੇਟ ਤੇ 1000 ਰੁਪਿਆ ਕਿੰਨਾ ਵੱਲੋਂ ਜੀ? ਸਾਡੇ ਸਰਪੰਚ ਸਾਹਿਬ ਪ੍ਰਿਤਪਾਲ ਸਿੰਘ ਜੀ, ਉਹਨਾਂ ਵੱਲੋਂ 1000 ਰੁਪਈਆ ਸਾਜੀ ਦੀ KABADDI ਤੇ ਫੜਾ ਦਿਓ ਜੀ 1000 ਰੁਪਈਆ ਸਾਜੀ ਨੂੰ। ਕਾਲਾ ਫੇਰ ਆ ਗਿਆ ਓਏ ਸਵਰਨਿਆ, ਕਾਲਾ ਫੇਰ ਆ ਗਿਆ।
ਹੋ ਧੂਰਕੋਟੀਆ ਕਾਲਾ ਫੇਰ ਆ ਗਿਆ। ਇਸ ਵਾਰ ਇੰਗਲੈਂਡ ਵਾਲੇ ਨੇ ਮੇਰੇ ਵੀਰੋ, ਕਾਲੇ ਦੀ KABADDI ਪੈ ਚੁੱਕੀ ਹੈ।
ਹਾਂ,
ਸਾਹਮਣੇ ਕਲਸੀਆਂ ਵਾਲੇ ਚਾਰ ਤਿਆਰ। ਹੋ ਜੱਗੂ ਹੈ ਹਾਕਮ ਵਾਲੇ ਪਿੰਡ ਦਾ ਜੱਗੂ, ਜੱਗੂ ਹਾਕਮ ਵਾਲੀਆ।
ਏ ਆਓ ਤੀਜਾ ਜਫਾ ਪਿੰਦੂ ਸੀਚੇ ਵਾਲੀਏ ਨੂੰ ਜੀਪ ਚੋਂ ਕਹਿੰਦਾ ਹੁਣ ਤੂੰ ਉਤਰ ਲੈ, ਮੈਂ ਲਾ ਲਿਆ ਜਫਾ, ਮੈਨੂੰ ਸਲਫਾ ਮਾਰਨ ਦੇ। ਹੋ ਜੱਗੂ ਕਹਿੰਦੇ ਸੈਦੋ ਵਾਲੀਆ, ਲੈ ਵੀ ਪਿੰਦੂਆ, ਉਹ ਤੇਥੋਂ ਜੀਪ ਖੋਹ ਕੇ ਲਈ ਜਾਂਦਾ ਹਾਕਮ, ਹਾਕਮ ਵਾਲੀਆ ਜੱਗੂ, ਉਹ ਤੇਥੋਂ ਜੀਪ ਖੋਹ ਕੇ ਲਈ ਜਾਂਦਾ ਓਏ। ਉਹ ਸੀਚੇ ਵਾਲੀਏ ਤੇਥੋਂ ਜੀਪ ਖੋਹ ਕੇ ਲਈ ਜਾਂਦਾ। ਆਓ ਵੇਖਾਂਗੇ KABADDI ਪਾਉਣ ਦੇ ਲਈ ਰਵੀ ਅੱਗੇ ਵੱਲ ਵਧਦਾ ਹੋਇਆ। ਇੱਕ ਪਾਸੇ ਸੀਚੇ ਵਾਲੀਆ ਪਰ ਦੂਜੇ ਪਾਸੇ ਰਵੀ ਅੰਕ ਆਪਣੀ ਟੀਮ ਲਈ ਜੋੜਦਾ ਹੋਇਆ। ਚਲੋ ਜਵਾਨਾ ਪਾ KABADDI ਸਵਰਨਿਆ, ਛੇੜ ਕਹਾਣੀ, ਕਾਲਾ ਫੇਰ KABADDI ਪਾਉਣ ਦੇ ਲਈ।
ਹੋ ਕਾਲਾ ਦਬਦਾ ਕਿੱਥੇ ਐ? ਹੋ ਕਾਲਾ ਦਬਦਾ ਕਿੱਥੇ? ਲਗਾਤਾਰ ਫੇਰ ਬੋਲਦੀ ਆ ਕਾਲੇ ਨੇ ਮੇਰੇ ਵੀਰੋ। ਸਾਹਮਣੇ ਹਾਕਮ ਵਾਲੀਆ ਜੱਗੂ ਹੈ। ਹੋ ਮਾਨਸਾ ਵਾਲਾ, ਦੂਸਰੇ ਬੰਨੇ ਵੀ ਮਾਨਸਾ ਵਾਲਾ ਕੁਲਵੀਰਾ ਮੇਰੇ ਮਿੱਤਰੋ, ਦੋਨੋਂ ਤਿਆਰ। ਹੁਣ ਦੇਖਾਂਗੇ ਕੌਣ ਆ ਕਲਸੀਆਂ ਵਾਲਾ, ਕਲਸੀਆਂ ਵਾਲਾ ਤੇ ਧੂਰਕੋਟੀਆ ਕਾਲਾ, ਧੂਰਕੋਟੀਆ।
ਯੋ ਇਹ ਜੋਤ ਆ ਆ ਆ ਆ ਆ ਆ ਕਾਲਾ ਧੂਰਕੋਟੀਆ, ਕਾਲਾ ਧੂਰਕੋਟੀਆ।
ਕਾਲਾ ਧੂਰਕੋਟੀ ਹੈ,
ਚਾਚਾ ਵੀ ਆਇਆ ਕਾਲੇ ਦਾ, ਬਾਪੂ ਵੀ ਆਇਆ ਕਾਲੇ ਦਾ। ਉਹ ਪਿੰਡ ਵਾਲੋ ਤਾੜੀ ਮਾਰ ਦਿਓ, ਕਾਲੇ ਦੀਆਂ ਕਬੱਡੀਆਂ ਸਾਰਾ ਪਿੰਡ ਆਇਆ। ਉਹ ਸੰਧੂਆ ਆ ਜਾ ਉੱਥੇ ਸਾਜੀ ਦੀ KABADDI.
ਤੇ ਆ ਮੁੰਡਾ ਜੀਪ ਮੇਰੇ ਵੀਰੋ ਆ ਕਹਿੰਦੇ ਹੁਸ਼ਿਆਰਪੁਰ ਵੱਲੋਂ ਲੈ ਕੇ ਜਾਣ ਨੂੰ ਫਿਰਦਾ ਮੇਰੇ ਵੀਰੋ। ਆ ਮੁੰਡਾ ਜਲੰਧਰ ਤੋਂ ਪਾਰ ਕਰਨ ਨੂੰ ਫਿਰਦਾ, ਇਹ ਸਾਜੀ ਹੈ। ਹੁਣ ਦੇਖਾਂਗੇ ਕੌਣ ਸੋਨਾ ਬਾਂਦਰ ਡੋਰ ਪਿੰਡ ਵਾਲਾ, ਜਾਂ ਮੂਸਾ ਜਾਂ ਸੀਚੇ ਵਾਲੀਆ, ਉਹੀ ਸੀਚੇ ਵਾਲੀਆ, ਉਹੀ ਸੀਚੇ ਵਾਲੀਆ।
ਏ ਸਾ ਓ ਸੀਚੇ ਵਾਲੀਆ, ਸੀਚੇ ਵਾਲੀਏ ਨੇ ਓਏ ਜੀਪ ਚ ਛਾਲ ਮਾਰ ਕੇ ਬਹਿ ਗਿਆ। ਜੱਗੂਆ ਤੇਰੇ ਬਰਾਬਰ ਮੁੰਡਾ ਫੇਰ ਛਾਲ ਮਾਰ ਕੇ ਬਹਿ ਗਿਆ।
ਕਾਲੇ ਬੰਦਰਾਵਾ ਵੱਲੋਂ 500 ਦੇ ਵੱਡੇ ਮਾਰ ਸੀਚੇ ਵਾਲੀਏ ਪਿੰਦੂ ਦੇ ਲਈ ਹੈ। ਆਓ ਸਾਹਮਣੇ ਪੱਟੂ ਮੇਰੇ ਵੀ ਉਹ ਛੰਨਾ ਵਾਲਾ ਅਗਲੀ KABADDI ਪਾਉਣ ਲਈ ਵਧਿਆ। ਮੁਕਾਬਲਾ ਜੀਪਾਂ ਦਾ, ਮੁਕਾਬਲਾ ਪਿਰਤਪਾਲ ਸਰਪੰਚ ਦਾ।
ਏ ਸੈਦੋ ਵਾਲੀਆ, ਆਓ ਕਹਿੰਦੇ ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ।
ਦੇਖੋ ਜੱਗੂ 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 ਜੱਗੂ, ਹਾਂ ਜੱਗੂ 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 ਕਰਵਾਤੀ।
ਜੱਗੂ ਨੇ ਫੇਰ ਪਿੰਦੂ ਸੀਚੇ ਵਾਲੀਏ ਨੂੰ ਗੱਡੀ ਚੋਂ ਲਾਤਾ, ਕਹਿੰਦਾ ਪਰਾਂ ਹੋ ਜਾ, ਜੀਪ ਮੈਂ ਲੈ ਕੇ ਜਾਣੀ ਹੈ। ਸੰਧੂ ਆ ਜਾ ਉੱਥੇ, ਸਾਜੀ ਫੇਰ KABADDI ਤੇ ਹੈ।
ਹੋ ਸਾਜੀ ਫੇਰ ਮੇਰੇ ਵੀ ਉਹ KABADDI ਪਾ ਰਿਹਾ, ਸਾਜੀ ਦੀ ਰੇਡ ਹੈ।
ਜੌਨੀ ਵੱਲੋਂ 1000 ਪਿੰਦੂ ਨੂੰ ਹੈ, ਜੌਨੀ ਸਾਡਾ ਧੂਰਕੋਟੀਆ ਭਰਾ ਉਹਦੇ ਵੱਲੋਂ। ਆਓ ਸਵਰਨਿਆ
ਉਧਰ ਸਾਡੇ ਪੱਟੀ ਉਰੀ ਮਨੂ ਹੰਸਾ ਗਿੰਦੀ ਧੀਰਾ ਸੰਧੂ ਕਹਿੰਦੇ ਜੇ ਪਿੰਦੂ ਜਫਾ ਲਾਉਂਦਾ ਵੱਡੇ ਮਾਰ ਕਰਾਂਗੇ ਕਾਲਿਆ। ਹੋ ਦੇਖਾਂਗੇ ਸਾਜੀ ਦੀ ਪਈ ਹੋਈ KABADDI, ਹੁਣ ਦੇਖਾਂਗੇ ਸੋਨਾ ਬੰਦ ਡੋਰ।
ਬਾਂਦਰ ਡੋੜ ਵਾਲਾ, ਬਾਂਦਰ ਡੋੜ ਵਾਲਾ।
ਸਾਜੀ ਸਾਜੀ ਸਾਜੀ, ਹਾਓ ਸਾਜੀ।
ਬਾਈ ਕਹਿੰਦਾ ਸੰਧੂਆ ਜੀਪ ਕਿੱਥੇ ਕਬਾਗੀ? ਮੈਂ ਜੀਪ ਦਾ ਵਾਲੇ ਸਟੇਡੀਅਮ 'ਚ ਹੀ ਖੜੀ ਹੈ, ਕਿਉਂਕਿ ਪਿੰਦੂ ਤੇ ਹਾਕਮ ਵਾਲੀਏ ਜੱਗੂ ਦੀ ਟੱਕਰ ਚੱਲ ਰਹੀ ਹੈ, ਹਾਕਮ ਵਾਲੀਏ ਜੱਗੂ ਦੀ ਟੱਕਰ ਚੱਲ ਰਹੀ ਹੈ। ਸਾਹਮਣੇ ਕਾਲਾ ਧੂਰਕੋਟੀਆ ਫੇਰ KABADDI ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਹੁਣ ਵੇਖਾਂਗੇ ਆਹ ਕੁਲਵੀਰ ਹੈ ਪਰਲੇ ਪਾਸੇ, ਉਰਲੇ ਪਾਸੇ ਹਾਕਮ ਵਾਲੀਆ। ਇਹ ਆ ਕੁਲਵੀਰ ਚਟਾਣੇ ਵਾਲਾ, ਆਹ ਮੁੰਡਾ ਧੂਹੀ ਆਉਂਦਾ ਹੈ, ਆਹ ਮੁੰਡਾ ਧੂਹੀ ਆਉਂਦਾ ਉਹ ਸਵਰਨਿਆ, ਆਹ ਮੁੰਡਾ ਧੂਹੀ ਆਉਂਦਾ ਹੈ। ਤੇ ਹੁਣ ਪਿੰਦੂ ਸੀਚੇ ਵਾਲੀਆ ਜੀਪ 'ਚ ਬੈਠੂ ਮੈਨੂੰ ਲੱਗਦਾ ਜੱਗੂ ਦੇ ਬਰਾਬਰ।
ਹੋ ਚੱਲਿਆ ਰਵੀ ਕਲਸੀਆਂ ਵਾਲਾ, ਰਵੀ ਕਲਸੀਆਂ ਵਾਲਾ ਰਵੀ ਪਿੰਦੂਆ। ਮੌਕੇ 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 ਬਾਰ-ਬਾਰ ਨਹੀਂ ਆਉਂਦੇ। ਸਾਹਮਣੇ ਪਈ ਹੋਈ KABADDI ਹੈ। ਹੁਣ ਸੀਚੇ ਵਾਲੀਆ ਜੱਗੂ ਦੇ ਬਰਾਬਰ ਬੈਠੂ ਕੇ ਨਹੀਂ? ਸੀਚੇ ਵਾਲੀਆ ਜੱਗੂ ਦੇ ਬਰਾਬਰ ਬੈਠੂ ਕੇ ਨਹੀਂ? ਜੱਗੂ ਦੇ ਬਰਾਬਰ। ਹਾਂ ਸੀਚੇ ਵਾਲੀਆ, ਸੀਚੇ ਵਾਲੀਆ, ਪਿੰਦੂ ਪਿੰਦੂ ਪਿੰਦੂ, ਹਾਂ ਸੀਚੇ ਵਾਲੀਆ ਪਿੰਦੂ।
ਏ ਰਵੀ,
ਰਵੀ ਰਵੀ ਰਵੀ, ਹਾਂ ਕਲਸੀਆਂ ਵਾਲਾ ਭੱਜ ਗਿਆ।
ਆਕੜਾ ਰਵੀ ਦਾ, ਚਾਬੀਆਂ ਖੋਹਦਾ ਸੀ ਪਿੰਦੂ ਸੀਚੇ ਵਾਲੀਆ ਜੱਗੂ ਹਾਕਮ ਵਾਲੀਏ ਤੋਂ ਕਿ ਮੈਨੂੰ ਸੈਲਫ ਮਾਰ ਕੇ ਦੇਖ ਲੈਣ ਦੇ। ਹਾਲੇ ਕਹਿੰਦਾ ਜੱਗੂ, ਕਹਿੰਦਾ ਉੱਥੇ ਹੀ ਰਹਿ ਤੂੰ, ਹਾਲੇ ਮੇਰੇ ਜਫਾ ਵਾਧੂ ਹੈ। ਲੈ ਵੀ ਜੱਗੂਆ ਹਾਕਮ ਵਾਲੀਏ, ਜੇ ਘਰੇ ਜੀਪ ਲੈ ਕੇ ਜਾਣੀ ਹੈ ਤਾਂ ਆਹ ਮੁੰਡੇ ਨਾਲ ਟੱਕਰ ਲੈਣੀ ਪੈਣੀ ਆ। ਉਹ ਸੰਧੂਆ ਆ ਜਾ ਉੱਥੇ ਗਿਰਾ।
ਆ ਮੁੰਡੇ ਨਾਲ ਟੱਕਰ ਲੈਣੀ ਪੈਣੀ ਆ, ਪਰ ਮੁੰਡਾ ਸਾਹਮਣੇ ਇਹ ਵੀ ਹਿਮਾਲਿਆ ਪਰਬਤ ਜਿੱਡਾ ਜਿਗਰਾ ਚੋਬਰ ਦਾ। ਕਾਲਾ ਧੂਰਕੋਟ ਵਾਲਾ ਜੱਗੂ ਖਾ ਕੇ ਵਾਲੀਆ ਫੇਰ
ਸਾਰਾ ਗਰਾਊਂਡ ਫਾਸਟ ਟੱਚ ਹੈ, ਸਾਰਾ ਗਰਾਊਂਡ ਫਾਸਟ ਟੱਚ ਹੈ।
ਫਾਸਟ ਟੱਚ, ਫਾਸਟ ਟੱਚ ਹੈ ਜੱਗੂਆ,
ਅੰਕ ਕਿੱਧਰ ਐ ਸਵਰਨਿਆ?
ਪੁਆਇੰਟ ਕਾਲੇ ਦਾ।
ਕਾਲੇ ਦਾ ਧੂਰ ਕੋਟੀਏ ਦਾ, ਕਾਲੇ ਦਾ ਧੂਰ ਕੋਟੀਏ ਦਾ। ਆਓ ਕਹਿੰਦੇ KABADDI.
ਹਾਂਜੀ, ਇੱਕ ਮਿੰਟ, ਰੀਪਲੇ ਮੰਗਿਆ ਜੱਗੂ ਨੇ ਆਹ ਪੁਆਇੰਟ ਦੇ ਲਈ।
ਆ ਰੀਪਲੇ ਲਓ ਜੀ, ਆ ਪੈਣ ਦਾ ਰੀਪਲੇ,
ਲਵੀ ਡੋਗਰਾ ਪੁਆਇੰਟ ਜਲਦੀ ਦੇਖ ਲਿਓ।
ਆ ਪੈਣ ਦਾ ਰੀਪਲੇ ਮੰਗਿਆ ਓਏ ਮੇਰੇ ਵੀਰੋ। ਜੀਪਾਂ ਹਾਲੇ ਖੜੀਆਂ ਨੇ ਗਰਾਊਂਡ ਦੇ ਵਿੱਚੋਂ ਸਵਰਨਿਆ, ਦੁਨੀਆ ਜੁੜੀ ਪਈ ਐ, ਠਾਠਾ ਮਾਰਦਾ ਇਕੱਠ ਹੈ ਅੱਜ ਸਾਡਾ ਮੇਰੇ ਵੀਰੋ। ਹਨੀ USA, Jagtar Buttar Canada, Makhan Saidoke, Lucky Basian ਤੇ ਨਾਲ ਸਾਡਾ ਅਮਨ ਨੱਥੋਵਾਲ ਕੈਨੇਡਾ। ਐਲਾਨ ਕਰ ਦਿੱਤਾ ਤਾਰੇ ਹਾਂਸ ਨੇ ਕਿ ਬਾਈ ਬਲਵਿੰਦਰ ਹਾਂਸ BS trucking Canada ਵਾਲੇ ਕਹਿੰਦੇ ਆ ਅਗਲੇ ਸਾਲ ਚਮਕੌਰ ਚੇਅਰਮੈਨ ਜਿੰਨੇ ਪੈਸੇ ਕਹੂਗਾ ਓਨੇ ਦਵਾਂਗੇ।
ਉਧਰ ਅਮਰੀਕਾ ਤੋਂ ਵਿੱਕੀ ਤੇ ਬਿੰਦਾ ਪੱਬਾ ਭਾਰ ਹੋਏ ਬੈਠਿਆ। ਕਾਲਾ ਕਹਿੰਦਾ ਫਤਿਹਗੜ੍ਹ ਛੰਨਾ ਦੀ ਟੀਮ ਦੇ ਮੇਨ ਸਪਾਂਸਰ ਨੇ। ਆਓ ਸਾਹਮਣੇ ਮਨੂ ਖੜਾ, ਪੱਟੀ ਖੜਾ, ਆਓ ਗਿੱਦੀ ਹੰਸਰਾ ਸਾਡਾ ਵੀ ਆਸਟ੍ਰੇਲੀਆ ਤੇ ਧੀਰੇ ਸੰਧੂਰਾ ਦੀ ਟੀਮ ਖੇਡਦੀ ਹੈ। ਲਓ ਸਾਹਮਣੇ ਦੇਖਾਂਗੇ ਸਾਜੀ, ਸਾਜੀ ਤੇ ਸੋਨਾ, ਸਾਜੀ ਤੇ ਸੋਨਾ, ਬਾਂਦਰ ਰੋਡ ਵਾਲਾ ਸਾਜੀ ਸਾਜੀ ਸਾਜੀ।
ਆ ਏ ਆ ਏ ਆ ਏ ਆ ਏ ਆ ਏ ਆ ਇਹ ਬਾਂਦਰ ਰੋਡ ਵਾਲਾ, ਇਹ ਬਾਂਦਰ ਰੋਡ ਵਾਲਾ। ਪਰ ਸਾਜੀ ਦਾ ਜੀਪ ਲੈ ਕੇ ਸੰਧੂਆ ਕਾਲੇ ਬੱਕਰੇ ਕੋਲੇ ਪਹੁੰਚ ਗਿਆ। ਆ ਜਾਓ ਠੀਕ ਹੈ ਨਾ, KABADDI ਫੇਰ।
ਹਾਂ, ਜਲੰਧਰ ਤੋਂ ਕਹਿੰਦੇ ਸੰਘਬਾਲ ਵਾਲੇ ਪੁਲ ਥੱਲੋਂ ਦੀ ਕਾਲੇ ਬੱਕਰੇ ਕੋਲੇ ਪੁੱਜ ਗਿਆ ਸਾਜੀ ਮੇਰੇ ਵੀਰੋ। ਸਾਹਮਣੇ ਪਈ ਹੋਈ ਪੱਟੂ ਦੀ KABADDI, ਹੱਕ ਮਾਰੀਆ, ਹੱਕ ਮਾਰੀਆ, ਜੱਗੂ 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 ਜੱਗੂ, ਪੰਜਵਾਂ ਜਫਾ ਜੀਪ, ਪੰਜਵਾਂ ਜਫਾ ਜੀਪ,
ਆਓ ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ ਜੱਗੂ ਸਰਨਿਆ ਪਿੰਦੂ ਸੀਚੇ ਵਾਲੀਏ ਤੋਂ ਜੀਪ ਲੈ ਕੇ ਕਈ ਕਿਲੋਮੀਟਰ ਅੱਗੇ ਲੰਘ ਗਿਆ ਓਏ, ਕਈ ਕਿਲੋਮੀਟਰ ਅੱਗੇ ਲੰਘ ਗਿਆ।
ਕਈ ਕਿਲੋਮੀਟਰ ਮਾਨਸਾ ਵਾਲਾ ਜੀਪ ਨੂੰ
ਤੇ ਚਮਕੌਰ ਸਾਡਾ ਚੇਅਰਮੈਨ ਕਹਿੰਦਾ ਸਾਡੇ ਜਿਹੜੇ NRI ਭਰਾਵਾਂ ਨੇ ਸਹਿਯੋਗ ਦਿੱਤਾ, ਅਗਲੇ ਸਾਲ ਐਲਾਨ ਕਰਵਾਇਆ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਹਨੀ USA ਤੇ ਸਾਡੇ ਜਸਵਾਲ ਬੁੱਟਰ, ਮੱਖਣ ਸੈਦੋ ਕੇ, ਲੱਕੀ ਬੱਸੀਆਂ, ਅਮਨ ਨੱਥੋ ਵਾਲੀਆ। ਹੋ ਵੇਖਾਂਗੇ KABADDI ਪਾਉਣ ਦੇ ਲਈ। ਬੱਲੇ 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 ਬੱਲੇ, ਆ ਕੀ ਹੋ ਗਿਆ? ਇਹ ਤਾਂ ਸਾਰੇ ਹੀ ਚਿੰਬੜ ਗਏ, ਇਹ ਤਾਂ ਸਾਰੇ ਹੀ ਚਿੰਬੜ ਗਏ।
ਇਹ ਸਾਰੇ ਦੀ ਚਿੰਬੜੇ, ਇਹ ਸਾਜੀ ਦੀ ਜੀਪ ਨੂੰ ਧੱਕਾ ਲਾਤਾ ਹੋਰ ਥੋੜਾ ਜਿਹਾ, ਕਹਿੰਦਾ ਸਾਜੀ ਆਓ ਜੀਪ।
ਇਹ ਸਾਬੀ ਸਰਪੰਚ ਸੰਘਵਾਲਵਾਲ ਦੇ ਪਿੰਡ ਕੋਲ ਦੀ ਲੈ ਗਿਆ ਜੀ ਅੱਗੇ ਨੂੰ, ਨੰਨੀ ਦੇ ਪਿੰਡ ਕੋਲੇ ਪਹੁੰਚਣ ਵਾਲਾ ਹੈ, ਗੋਪਾਲਪੁਰੀਏ ਦੇ ਕੋਲੇ। ਆ ਜਾਓ ਸੰਧੂਆ, ਉਹ ਕੀ ਗਿਰਾ
ਆਓ ਸਾਹਮਣੇ ਧੂਰ ਕੋਟੀਆ ਕਾਲਾ ਪਾਲਾ ਮੌਜੋ ਵਾਲੇ ਸਰਪੰਚ ਸਾਹਿਬ 2000 ਜੱਗੂ ਦਾ ਪੌਦਾ ਕਰ ਦੇਣ, ਤਿੰਨ ਜੱਫੇ ਜੱਗੂ ਨੇ ਲਾਤੇ ਐ। ਹੁਣ ਦੇਖਾਂਗੇ ਕਾਲੇ ਦੀ ਪਈ ਹੋਈ KABADDI, ਕੁਲਵੀਰਾ ਤੇ ਹਾਕਮ ਵਾਲੀਆ ਤਿਆਰ ਦਾ ਜੋਤ ਆ ਕੁਲਵੀਰਾ, ਕੁਲਵੀਰਾ ਜਟਾਲਿਆਂ ਵਾਲਾ ਤੇ ਕੁਲਵੀਰਾ ਤੇ ਕਾਲਾ, ਕੁਲਵੀਰਾ ਤੇ ਕਾਲਾ, ਕੁਲਵੀਰਾ ਤੇ ਕਾਲਾ।
ਏ ਆਓ ਬੱਲੇ ਬੱਲੇ, ਆਓ ਬੱਲੇ ਬੱਲੇ, ਆਓ ਜਿਹੜੇ ਜਿਹੜੇ ਕਾਲੇ ਧੂਰਕੋਟੀਏ ਦੀ ਰੇਡ ਤੇ ਲਲਕਰਾ ਮਾਰਨਾ ਚਾਹੁੰਦੇ ਆ, ਹੁਣ ਮਾਰ ਦੋ।
ਜੇ ਸਵਾਦ ਆ ਰਿਹਾ ਮੈਚ ਦਾ ਲਲਕਰਾ ਤੇ ਤਾੜੀ ਫੇਰ। ਕਿਉਂ ਚਮਕੌਰ, ਕਿਉਂ ਸਰਪੰਚ ਸਾਹਿਬ, ਹੁੰਦੀ ਆ ਬੱਲੇ ਬੱਲੇ ਬਿਨਾਂ ਚੁੱਲ੍ਹਿਆਂ ਤੋਂ ਅੱਗ ਨਿਕਲਦੀ ਆ ਸਪਾਲਾ ਤੋਂ ਮੇਰੇ ਵੀਰੋ। ਹੋ ਸਾਹਮਣੇ ਰਵੀ KABADDI ਪਾ ਰਿਹਾ ਹੈ।
ਤੇ ਹੁਣ ਵੇਖਾਂਗੇ ਰਵੀ ਦੀ KABADDI ਮੇਰੇ ਵੀਰੋ, ਔਰ ਰਵੀ ਦੀ KABADDI ਹੈ। ਤੇ ਦੂਜੇ ਪਾਸੇ ਮੁਕਾਬਲਾ ਮੁਕਾਬਲਾ ਮੁਕਾਬਲਾ, ਇਹ ਸੀਚੇ ਵਾਲੀਆ ਪਿੰਦੂ ਹੈ, ਇੱਕ ਪਾਸੇ ਰਵੀ ਹੈ, ਉਹ ਦੂਜੇ ਪਾਸੇ ਪਿੰਦੂ ਹੈ। ਆਓ ਵੇਖੋ ਟੱਕਰ, ਆਓ ਸ਼ੇਰਾਂ ਦੀ, ਆਓ ਸ਼ੇਰਾਂ ਦੀ, ਆਓ ਸ਼ੇਰਾਂ ਦੀ।
ਸੀਚੇ ਵਾਲੀਆ,
ਲੈ ਵੀ ਹਾਕਮ ਵਾਲੀਏ, ਤੇਰੀ ਜੀਪ ਦੇ ਪਿੱਛੇ ਪਿੱਛੇ ਭੱਜਿਆ ਆਉਂਦਾ, ਉਹ ਤੇਥੋਂ ਜੀਪ ਖੋਹਣ ਨੂੰ ਫਿਰਦਾ, ਉਹ ਪਿੰਦੂ ਸੀਚੇ ਵਾਲੀਆ, ਉਹ ਤੇਥੋਂ ਜੀਪ ਖੋਹਣ ਨੂੰ ਫਿਰਦਾ। ਅਰਸ ਧਾਲੀਵਾਲ ਵੱਲੋਂ 500 ਰੁਪਇਆ ਫੜਾ ਦਿਓ ਜੀ ਗਿਰਾਂ।
ਲਓ ਧੂੜਕੋਟੀਆ ਕਾਲਾ ਮੇਰੇ ਵੀ ਫੇਰ KABADDI ਪਾ ਰਿਹਾ। ਕਾਲੇ ਧੂੜਕੋਟ ਦੀ KABADDI ਹੈ, ਫਾਈਨਲ ਮੈਚ ਹੈ, ਅਸਪਾਲ ਕਲਾਂ ਦੀ ਧਰਤੀ ਮੇਰੇ ਵੀਰੋ, ਜ਼ਿਲ੍ਹਾ ਬਰਨਾਲਾ। ਹੁਣ ਦੇਖਾਂਗੇ ਜੱਗੂ ਪੰਜ ਜੱਫੇ ਲਾਈ ਫਿਰਦਾ, ਪਿੰਦੂ ਚਾਰ ਹੈ, ਕਾਲਾ ਵੀ ਜੀਪ ਜਿੱਤਣ ਨੂੰ ਫਿਰਦਾ, ਫਰਿਆਦ ਦਾ ਵੀਰ ਸਾਜੀ ਵੀ ਜੀਪ ਜਿੱਤਣ ਨੂੰ ਫਿਰਦਾ। ਹੁਣ ਦੇਖੋ ਜੱਗੂ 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 ਜੱਗੂ, ਹਾਂ ਜੱਗੂ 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 ਜੱਗੂ, ਅੱਜ ਕਿੱਥੇ, ਅੱਜ ਕਿੱਥੇ,
ਅੱਜ ਕਿੱਥੇ, ਥਾਪੀ ਜੱਟ ਨੇ, ਅੱਜ ਕਿੱਥੇ ਥਾਪੀ ਜੱਟ ਨੇ, ਉਹ ਮਾਰਤੀ ਉਹ ਥਾਪੀ ਜੱਟ ਨੇ। ਹੁਣ ਤਾਂ ਜੀਪ ਪਿੰਡ ਦੀ ਫਿਰਨੀ ਦੇ ਖਿਡਾਰੀ ਹਾਕਮ ਵਾਲੀਏ ਨੇ, ਆਪਣੇ ਪਿੰਡ ਦੀ ਫਿਰਨੀ ਦੇ ਖਿਡਾਰੀ ਉਹ ਸੰਧੂਆ ਕਹਿ ਸੀਚੇ ਵਾਲੀਏ ਨੂੰ ਜੇ ਖੋਹੀ ਜਾਂਦੀ ਹੈ, ਖੋਲਾ ਫਿਰ।
ਲੈ ਵੀ ਸੀਚੇ ਵਾਲੀਆ, ਹੁਣ ਸਮਾਂ ਬੀਤਦਾ ਜਾਂਦਾ ਹੈ, ਹੁਣ ਸਮਾਂ ਬੀਤਦਾ ਜਾਂਦਾ ਸੀਚੇ ਵਾਲੀਆ। ਅੱਜ ਸਾਜੀ ਵੀ ਉਹ ਜੀਪ ਕਹਿੰਦੇ ਕਾਲੇ ਬੱਕਰੇ ਦੇ ਕੋਲ ਘਮਾਈ ਫਿਰਦਾ, ਕਾਲੇ ਬੱਕਰੇ ਦੇ ਕੋਲ ਲਈ ਫਿਰਦਾ। ਹੁਣ ਦੇਖਾਂਗੇ ਪਿੰਦੂ, ਪਿੰਦੂ ਤੇ ਸਾਜੀ, ਪਿੰਦੂ ਪਿੰਦੂ ਸਾਜੀ ਸਾਜੀ ਸਾਜੀ, ਆਹ ਕਿੱਥੇ ਰੁਕਦਾ ਆਹ ਕਿੱਥੇ ਰੁਕਦਾ?
ਸਾਜੀ, ਫਰਿਆਦ ਭੰਗੜੇ ਪਾਉਂਦਾ, ਮਲੂਕ ਭੰਗੜੇ ਪਾਉਂਦਾ ਕਿ ਸਾਜੀ ਜੀਪ ਲਈ ਆਉਂਦਾ, ਕਿ ਸਾਜੀ ਜੀਪ ਲਈ ਆਉਂਦਾ। ਆਓ ਹਾਕਮ ਵਾਲੀਆ ਕਿੱਥੇ ਦਬਦਾ। ਹਾਕਮ ਵਾਲੀਏ ਨੇ ਘਰੇ ਫੋਨ ਕਰਤਾ ਕਿ ਤੇਲ ਕੌਲੀ ਚ ਪਾ ਲੋ, ਕੌਲਿਆਂ ਤੇ ਚੋਵਾਂਗੇ, ਤੇਲ ਕੌਲੀ ਚ ਪਾ ਲੋ, ਕੌਲਿਆਂ ਤੇ ਚੋਵਾਂਗੇ, ਤੁਹਾਡਾ ਪੁੱਤ ਜੀਪ ਲਈ ਆਉਂਦਾ ਓਏ, ਜੀਪ ਲਈ ਆਉਂਦਾ ਓਏ।
ਆਓ ਸੱਤ ਲਾ ਗਿਆ, ਕਿਵੇਂ ਲੱਗੇ ਦਰਸ਼ਕ ਵੀਰਿਓ? ਹਾਓ ਜੱਗੂ ਨੇ ਸਿਰਾ ਕਰਾਤਾ, ਜੱਗੂ ਨੇ ਹਾਓ ਸਿਰਾ ਕਰਾ ਦਿੱਤਾ। ਕਮਲ ਮੇਰੇ ਵੀਰੋ ਅਗਲੀ ਕਲਸੀਆਂ ਵਾਲਾ ਰੇਡ ਪਾਉਣ ਲਈ ਵਧਿਆ ਹੋਇਆ। ਸੀਚੇ ਵਾਲੀਆ, ਸੀਚੇ ਵਾਲੀਆ, ਸੀਚੇ ਵਾਲੀਆ, ਇਹ ਵੀ ਕਿੱਥੇ ਜੇ ਅਜੇ ਕਹਿੰਦਾ ਅਜੇ ਤਰਤੀਬ ਕਮਾਨ ਚ।
ਓਏ ਫੇਰ ਜੀਪ ਦੇ ਪਿੱਛੇ ਪਿੱਛੇ। ਲੈ ਵੀ ਜੱਗੂਆ, ਕਿਤੇ ਮੁੰਡਾ ਜੀਪ ਤੇਰੇ ਘਰੋਂ ਨਾ ਖੋ ਕੇ ਲੈ ਜੇ। ਓਏ ਹਾਕਮ ਵਾਲੀਏ, ਕਿਤੇ ਮੁੰਡਾ ਜੀਪ ਤੇਰੇ ਘਰੋਂ ਨਾ ਖੋ ਕੇ ਲੈ ਜੇ। ਅਰਸ ਵੱਲੋਂ 500 ਰੁਪਇਆ ਫੜਾ ਦਿਓ ਜੀ, ਪਾਉਂਦੇ ਕਰ ਦਿਓ। ਆ ਓਏ ਕਾਲਿਆ, ਕੌਡੀ ਪਾ ਓਏ ਕਾਲਿਆ, ਸਰਨਿਆ ਛੇੜ ਕਹਾਣੀ।
ਆਓ ਕਾਲਿਆ, ਕੌਡੀ ਪਾ ਓਏ ਕਾਲਿਆ, ਨੰਬਰ ਲੈ ਕੇ ਛੇਤੀ ਆਓ ਕਾਲਿਆ। ਧੂਰਕੋਟੀਆ ਕਾਲਾ ਮੇਰੇ ਵੀਰੋ ਰੇਡ ਪਾਉਣ ਲਈ ਵਧਿਆ ਹੈ। ਹੁਣ ਦੇਖੋ ਕਾਲਾ ਭੱਜੂ, ਹੁਣ ਨਹੀਂ ਦਬਦਾ, ਹੁਣ ਨਹੀਂ ਦਬਦਾ, ਹੁਣ ਨਹੀਂ। ਪਰ ਦੇਖੋ ਹੰਦਿਆਂ ਤੇ ਹੰਦਿਆਂ ਤੇ ਹੰਦਿਆਂ ਤੇ ਆ ਗਿਆ।
ਏ ਹਾ ਏ ਹਾ ਏ ਹਾ, ਅੰਕੜਾ ਕਾਲੇ ਦਾ।
ਆਓ ਐਕਸ਼ਨ।
ਮੈਚ ਰੋਕ ਦੋ, ਮੈਚ ਰੋਕ ਦੋ ਯਾਰ। ਆਹ ਇਕੱਠ ਕਾਹਤੋਂ ਕੀਤਾ ਇੰਨਾ ਯਾਰ? ਦਰਸ਼ਕਾਂ ਨੂੰ ਸਵਾਦ ਨਹੀਂ ਆਉਂਦਾ, ਫਾਇਦਾ ਕੀ ਆ ਯਾਰ? ਭਾਈ ਬਣ ਕੇ ਬੇਨਤੀ ਆ ਯਾਰ, ਹੱਥ ਬੰਨ ਕੇ ਯਾਰ, ਮੈਂ ਪੈਰੀਂ ਹੱਥ ਲਾ ਦਿੰਦਾ ਸਾਰਿਆਂ ਦੇ ਯਾਰ, ਕਾਹਤੋਂ ਮੈਚ ਦਾ ਸਵਾਦ ਖਰਾਬ ਕਰਦੇ ਹੋ ਯਾਰ? ਆ ਜਾ ਸਵਰਨਿਆ।
ਲਓ ਸਾਜੀ ਫੇਰ ਆ ਗਿਆ ਮੇਰੇ ਵੀਰੋ, ਸ਼ਾਕਰਪੁਰੀਆ ਸਾਜੀ ਮੇਰੇ ਵੀਰੋ। ਜੀਪਾਂ ਵਾਲੀਆਂ ਹੁਣ ਤੇ ਫਾਈਨਲ ਪਾਉਣ ਲੱਗ ਗਿਆ ਜੀਪ ਦੀਆਂ, ਹੋ ਫਾਈਨਲ ਪਾਉਣ ਲੱਗ ਗਿਆ ਸ਼ਾਕਰਪੁਰੀਆ, ਜੀਪ ਵਾਲੀਆਂ ਖੁੱਲ ਕੇ ਪਾਉਣ ਲੱਗ ਗਿਆ। ਲਓ ਹੁਣ ਦੇਖੋ ਸੀਚੇ ਵਾਲੀਆ ਪਿੰਦੂ ਰੋਕ ਪਾਊ ਕੇ ਨਹੀਂ, ਡੱਕ ਪਾਊ ਕੇ ਨਹੀਂ? ਹੋ ਗੱਲਾਂ ਸਮੇਂ ਦੀਆਂ ਸੋਨਾ, ਇਹ ਨਹੀਂ ਰੁਕਦਾ ਜਿੱਤੇ ਲੈ ਕੇ ਜਾਊ।
ਜਾਂਟੀ ਧੂਰਕੋਟ, ਹੈਲੋ, ਜਾਂਟੀ ਧੂਰਕੋਟ ਤੇ ਜੀਤ ਯੂਰਪ ਅਰਸ਼ ਧਾਰੀਵਾਲ ਵੱਡੇ ਮਾਨ ਸੰਧੂ ਭਰਾਵਾਂ ਲਈ ਆਇਆ, ਧੰਨਵਾਦ ਕਰਦੇ ਆ। ਲੈ ਵੀ ਜੱਗੂਆ, ਆਓ ਹੁਣ ਵੇਖਾਂਗੇ ਗੱਲ ਕਿੱਦਾਂ ਦੀ ਹੋਣੀ ਹੈ। ਹਾਕਮ ਵਾਲੀਆ ਕਹਿੰਦਾ ਨਿਉਲੀ ਜਿੰਦਾ ਵੀ ਤਿਆਰ ਰੱਖਿਓ, ਤੇਲ ਚੋ ਕੇ ਗੇਟ ਲਾ ਕੇ ਨਿਉਲੀ ਜਿੰਦਾ ਮਾਰ ਦਾਂਗੇ ਕਿ ਕੋਈ ਜੀਪ ਖੋ ਕੇ ਨਾ ਲੈ ਜੇ। ਆਓ ਵੇਖਾਂਗੇ ਹੁਣ ਗੱਲ ਕਿੱਦਾਂ ਦੀ ਹੋਣੀ। ਆਪਾਂ ਪਿੰਦੂ ਕਹਿੰਦਾ ਹਲੇ ਖੜ ਜਾ ਓਏ, ਹਲੇ ਖੜ ਜਾ ਓਏ ਜੱਗੂਆ, ਮੈਂ ਵੀ ਪਿੱਛੇ ਪਿੱਛੇ ਆਉਣਾ ਓਏ ਜੀਪ ਦੇ, ਮੈਂ ਵੀ ਪਿੱਛੇ ਪਿੱਛੇ ਆਉਣਾ। ਆਓ ਸੰਧੂਆ, ਛੇੜ ਕਹਾਣੀ।
ਸਮਾਂ ਬਲਵਾਨ ਹੈ, ਸਮਾਂ ਬਲਵਾਨ ਹੈ ਮੇਰੇ ਵੀਰੋ। ਇੱਕ ਤੋਂ ਵੱਧ ਕੇ ਅੱਜ ਇੱਕ ਸਟਾਰ ਆਇਆ ਹੋਇਆ ਹੈ। ਦੋਨੋਂ ਟੀਮਾਂ ਵੱਡੀਆਂ। ਇੱਕ ਬੰਨੇ ਮੇਰੇ ਵੀਰੋ ਫਤਿਹਗੜ੍ਹ ਛੰਨਾ ਖੇਡਦੀ ਹੈ, ਐਸੇ ਜ਼ਿਲ੍ਹੇ ਦਾ ਮਾਣ, ਇਸੇ ਇਲਾਕੇ ਦਾ ਮਾਣ, ਔਰ ਦੂਸਰੇ ਬੰਨੇ ਲੁਧਿਆਣਾ ਡਿਸਟ੍ਰਿਕਟ ਹੈ ਮੇਰੇ ਵੀਰੋ। ਕਲਸੀਆਂ ਪਿੰਡ ਹੈ, ਪਰ ਖਿਡਾਰੀ ਦੋ ਮਾਨਸਾ ਵਾਲੇ ਹੈ।
ਤਾਰੇ ਹਾਸਰਾ ਦੀ ਟੀਮ ਹੈ, ਜਸਪਾਲ ਭੱਟੀ ਉਹਨਾਂ ਦੀ ਟੀਮ ਹੈ, ਗਿੰਦੀ ਹੰਸਰੇ ਉਹਨਾਂ ਦੀ ਟੀਮ ਹੈ, ਤਾਰੇ ਹਾਂਸਰਾਂ ਦੀ ਟੀਮ ਹੈ ਤੇ ਮਨੂ ਹੰਸਰੇ ਉਹਨਾਂ ਦੀ ਟੀਮ ਸਪਾਂਸਰ ਹੈ ਕਲਸੀਆਂ ਦੀ ਇੱਕ ਪਾਸੇ ਮੇਰੇ ਵੀਰੋ।
ਇੱਕ
ਕਾਹਦਾ ਹੁਣ ਕਾਹਦਾ ਹੁਣ ਕਾਹਦਾ ਹੁਣ ਰੌਲਾ ਪੈ ਗਿਆ?
ਹੋਲਡ ਵਾਲੇ ਤੱਕ, ਹੋਲਡ ਵਾਲੇ ਦਾ ਥੋੜਾ ਜਿਹਾ ਰੌਲਾ ਹੈ।
ਸਾਡਾ ਜੀਤ ਯੂਰਪ ਵਾਲਾ ਭਰਾ ਸਾਡਾ, ਵੱਡੇ ਮਾਨ ਵੱਡੇ ਸਤਿਕਾਰ ਖਿਡਾਰੀਆਂ ਦੇ ਵੀ, ਸੰਧੂ ਭਰਾਵਾਂ ਦੇ ਵੀ। ਬਹਿ ਜਾਓ ਹੁਣ ਜਿਹੜੇ ਵਾਧੂ ਨੇ, ਬਹਿ ਜਾਓ। ਕਾਹਦੇ ਤੇ ਮੈਚ ਰੁਕ ਗਿਆ ਉਹ ਸੰਧੂਆ? ਹੁਣ ਮੈਚ ਕਾਹਤੋਂ ਰੁਕ ਗਿਆ?
ਹੋਲਡ ਵਾਲਾ ਪੁਆਇੰਟ ਸਿਰਫ ਉਹਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ।
ਹੋਲਡ ਵਾਲੇ ਪੁਆਇੰਟ ਦਾ,
ਡਿਸੀਜਨ ਦਾ, ਫੈਸਲੇ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ।
ਹੋਲਡ ਵਾਲੇ ਪੁਆਇੰਟ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ, ਇੰਤਜ਼ਾਰ ਕੀਤਾ ਜਾ ਰਿਹਾ ਹੈ।
ਲਵੀ ਸੰਧੂਆ ਆ ਕੇ ਬੜੀ ਵਧੀਆ ਗੱਲ ਹੈ।
ਤੇ ਹੁਣ
ਆ ਜਿਹੜੀਆਂ ਦੋਨੋਂ ਟੀਮਾਂ ਖੇਡਦੀਆਂ, ਇਹਨਾਂ ਦੋਨਾਂ ਟੀਮਾਂ ਦੇ ਸਪਾਂਸਰ ਭਰਾ ਹੈ, ਜੱਫੀਆਂ ਪਾ ਕੇ ਮੈਚ ਦੇਖਦੇ ਆ ਇੱਕ ਦੂਜੇ ਲਈ। ਜਦੋਂ ਉਧਰਲਾ ਪੁਆਇੰਟ ਲੈਂਦਾ ਉਹਦੇ ਕੂਹਣੀ ਮਾਰਦੇ ਆ, ਜਦੋਂ ਇੱਧਰਲਾ ਨੰਬਰ ਲੈਂਦਾ ਉਹਦੇ ਕੂਹਣੀ ਮਾਰਦੇ ਆ। ਪੂਰਾ ਸਵਾਦ ਲੈ ਰਹੇ ਆ। ਦਰਸ਼ਕ ਵੀਰੋ, ਤੁਹਾਨੂੰ ਸਵਾਦ ਆ ਰਿਹਾ?
ਆਓ ਕਹਿੰਦੇ ਠਾਠਾ, ਹੈਲੋ, ਕਹਿੰਦੇ ਠਾਠਾ ਮਾਰਦਾ ਇਕੱਠ ਹੈ ਮੇਰੇ ਵੀਰੋ।
ਕਹਿੰਦੇ ਸਿਰਾ ਹੋ ਗਿਆ
ਤੇ ਹੁਣ ਮੈਚ ਥੋੜਾ ਬਾਕੀ ਹੈ। ਜੀਪਾਂ
ਮੈਚ, ਥੋੜਾ ਬਾਕੀ ਆ। ਮਨੂ ਕਹਿੰਦਾ ਵੀ ਸਾਡੇ ਮੁੰਡੇ ਜੀਪਾਂ ਲੈ ਜਾਣ, ਕਾਲਾ ਕਹਿੰਦਾ ਸਾਡੇ ਵਾਲੇ ਜੀਪਾਂ ਲੈ ਜਾਣ। ਇਹ ਤਾਂ ਸਮਾਂ ਦੱਸੂ ਮੇਰੇ ਵੀਰੋ।
ਤਾਰਾ ਹਾਸ ਕਹਿੰਦਾ ਸਾਡੇ ਵਾਲੇ ਜੀਪਾਂ ਲੈ ਜਾਣ। ਬਈ ਵਾਹ, ਤਾਰੇ ਹਾਸ ਨੂੰ ਮਿਲੇ ਸੰਧੂਆ ਜਦੋਂ
ਉਧਰ ਸੰਧੂਆ ਪਿਰਤਪਾਲ ਸਰਪੰਚ ਕਹਿੰਦਾ, ਚਮਕੌਰ ਚੇਅਰਮੈਨ ਕਹਿੰਦਾ ਵੀ ਜਿਹੜੇ ਮਰਜ਼ੀ ਲੈ ਜਾਣ, ਇਸ ਤਾਂ ਦੇਣੀ ਹੀ ਨੇ।
ਗਰਾਊਂਡ ਜਿਹੜਾ ਵਿਹਲਾ ਕਰ ਦਿਓ, ਗਰਾਊਂਡ ਜਿਹੜਾ ਵਿਹਲਾ ਕਰ ਦਿਓ, ਬੇਨਤੀ ਹੈ,
ਖੜ ਜਾਓ, ਲਾਈਨ ਤੋਂ ਪਿੱਛੇ ਪਿੱਛੇ ਹੋ ਜਾਓ।
ਕਿਉਂਕਿ
ਪ੍ਰਮੋਟਰਾਂ ਨੂੰ ਬੇਨਤੀ ਆ, ਲਾਈਨ ਤੋਂ ਪਿੱਛੇ ਪਿੱਛੇ।
ਥੋੜੇ ਥੋੜੇ ਪਿੱਛੇ ਪਿੱਛੇ ਕਰਵਾ ਦਿਓ ਸ਼ੁਰੂ। ਹੁਣ ਕੀ ਰਹਿ ਗਿਆ ਦੱਸੋ ਜੀ, ਫੈਸਲਾ ਕੀ ਹੈ
ਲਵੀ ਫੈਸਲਾ ਕੀ ਆ ਦੱਸੋ?
ਦੱਸੋ ਕਿਰਾ, ਕਿਉਂਕਿ ਦਰਸ਼ਕਾਂ ਨੇ ਘਰਾਂ ਨੂੰ ਜਾਣਾ ਟਾਈਮ ਨਾਲ, ਕਈਆਂ ਦੇ ਰਿਸ਼ਤੇਦਾਰ ਆਏ ਹੋਏ ਨੇ, ਉਡੀਕਦੇ ਨੇ, ਉਹਨਾਂ ਨੇ ਵੀ ਮਾੜਾ ਮੋਟਾ ਸੇਵਾ ਸੂਵਾ ਕਰਨੀ ਹੋਣੀ ਹੈ।
ਗੱਲ ਏਦਾਂ ਬਈ ਦਰਸ਼ਕ ਵੀਰੋ,
ਜੇ ਖੜ ਜਾਓ ਇੱਕ ਮਿੰਟ, ਮੈਂ ਤੁਹਾਨੂੰ ਦੱਸਣ ਲੱਗਿਆ ਗੱਲ ਕੀ ਹੈ।
ਹਾਂ
ਕਰਤਾ ਜੀ ਗਰਾਊਂਡ ਖਾਲੀ ਕਰਤਾ, ਮੈਂ ਕਹੀ ਜਾਂਦਾ ਯਾਰ ਬਿੰਦੇ ਬਿੰਦੇ। ਗਰਾਊਂਡ ਜਿਹੜਾ ਪ੍ਰਬੰਧਕ ਹੈ, ਸਾਢੇ 19-20 ਦੇ ਨਾਲ ਮੈਚ ਹੈ। ਤੇ ਹੁਣ ਜਿਹੜਾ ਗੱਲ ਕਿੱਥੇ ਅੜੀ ਹੋਈ ਆ ਮੈਨੂੰ ਐ ਦੱਸਿਓ, ਜਿਹੜਾ ਹੋਲਡ ਵਾਲਾ ਪੁਆਇੰਟ ਆ ਕਹਿੰਦੇ, ਇੱਕ ਮਿੰਟ ਖੜ ਜਾ ਸਵਰਨੇ, ਜਿਹੜਾ ਹੋਲਡ ਪੁਆਇੰਟ ਆ ਜੇ ਤਾਂ ਉਹ ਕਲਸੀਆਂ ਨੂੰ ਮਿਲ ਗਿਆ ਤਾਂ ਮੈਚ ਮੁੱਕਦਾ, ਜੇ ਨਾ ਦੂਜੀ ਟੀਮ ਦਾ ਹੋਇਆ ਤਾਂ ਰੇਡ ਪੈਣੀ ਹੈ।
ਉਹ ਤੇ ਅੜੀ ਹੋਈ ਆ ਜੀ ਗੱਲ,
ਠੀਕ ਹੈ ਜੀ, ਹੋਲਡ ਵਾਲੇ ਪੁਆਇੰਟ ਤੇ
ਇੱਥੇ ਹੀ ਗੱਲ ਖੜੀ ਆ ਬਸ।
ਚੈੱਕ ਕਰਕੇ ਦੱਸ ਦਿਓ, ਛੇਤੀ ਦੱਸ ਦਿਓ ਜੀ,
ਉਹ ਕਹਿੰਦੇ KABADDI ਪਾ ਦਿਓ, ਕਹਿੰਦੇ ਪਾ ਦਈਏ ਵੀ, ਦੱਸੋ ਮੁੰਡਿਓ।
ਪਾ ਦਿਓ,
ਉਹ ਕਹਿੰਦੇ KABADDI ਪਾਓ, ਕੋਈ ਗੱਲ ਨਹੀਂ ਯਾਰ, ਆ ਜਾਓ ਫਿਰ।
ਆ ਜਾਓ, ਚਲੋ ਕੋਈ ਨਾ ਕਹਿੰਦੇ
ਲਵੀ ਕਾਲਿਆ ਧੂੜਕੋਟ ਵਾਲਿਆ ਜਾ ਕੇ KABADDI ਪਾ ਦੋ ਜਨ।
ਪਾਓ KABADDI, ਪਾਓ KABADDI, ਕਿਉਂਕਿ ਹਾਕਮ ਵਾਲੀਏ ਦੇ ਘਰੇ ਕੌਲੀਆਂ ਤੇਲ ਦੀਆਂ ਭਰ ਕੇ ਕੌਲਿਆਂ ਕੋਲ ਖੜੇ ਨੇ ਕਿ ਮੁੰਡਾ ਜੀਪ ਲਈ ਆਉਂਦਾ, ਤੇਲ ਚੋ ਕੇ ਅੰਦਰ ਵਾੜਾਂਗੇ, ਤੇਲ ਚੋ ਕੇ ਅੰਦਰ ਵਾੜਾਂਗੇ। ਆਓ ਕਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਹੁਣ ਵੇਖਾਂਗੇ, ਪਾਸੇ ਹੋ ਜਾਓ, ਪਾਸੇ ਹੋ ਜਾਓ। ਆਓ ਧੂਰਕੋਟੀਆ KABADDI ਤੇ ਹੈ, ਚਾਰ ਜਾਫੀ ਹੈ, ਚਾਰਾਂ ਚੋਂ ਕਲਸੀਆਂ ਵਾਲਾ ਕਿਹੜਾ ਬੱਬਰ ਸ਼ੇਰ ਮੇਰੇ ਵੀਰੋ ਆਹ ਨੌਜਵਾਨ ਦੇ ਨਾਲ ਟੱਕਰ ਲਊਗਾ। ਪਰਲੇ ਪਾਸੇ ਹਾਕਮ ਵਾਲੀਆ ਤੇ ਨਾਲ ਜਟਾਓ ਹਾਕਮ ਵਾਲੀਆ, ਓਏ ਹਾਕਮ ਵਾਲੀਆ, ਓ ਜੱਗੂ, ਓ ਜੀਪ ਨੂੰ ਅੰਦਰ ਵਾੜਦਾ, ਓ ਜੀਪ ਨੂੰ ਘਰੇ ਵਾੜਦਾ, ਓ ਤੇਲ ਚੋਤਾ ਕੌਲਿਆਂ ਤੇ, ਓ ਜੀਪ ਅੰਦਰ ਵਾੜ ਕੇ ਓ ਗੇਟ ਤੇ ਨੌਲੀ ਜਿੰਦਾ ਲਾਤਾ। ਓ ਸੰਧੂਆ, ਗੇਟ ਤੇ ਨੌਲੀ ਜਿੰਦਾ ਲਾਤਾ, ਹਾਕਮ ਵਾਲੀਏ ਨੇ ਗੇਟ ਤੇ ਨੌਲੀ ਜਿੰਦਾ ਲਾਤਾ।
ਓਏ ਅੱਜ ਤੇ 8 ਜਫੇ ਲਾ ਗਿਆ ਮਾਨਸਾ ਵਾਲਾ ਜੱਗੂ, ਜੀਪ ਲੈ ਗਿਆ।
ਓ ਜੱਗੂ ਜੀਪ ਲੈ ਗਿਆ ਹਾਕਮ ਵਾਲੀਆ, ਓ ਮਨੂ ਹੰਸਰਿਆ ਜੀਪ ਲੈ ਗਿਆ, ਭੱਟੀ ਜੀਪ ਲੈ ਗਿਆ, ਤਾਰੇ ਹਾਂਸ ਵੀਰਿਆ ਓ ਜੀਪ ਲੈ ਗਿਆ, ਮਨੂ ਹੰਸਰੇ ਜੀਪ ਲੈ ਗਿਆ।
ਮਨੂ ਕਾਲਾ ਜਿੱਤ ਗਿਆ। ਹਾਂ ਪੱਟੀ ਜੀਪ ਲੈ ਗਿਆ। ਹਾਂ ਧੀਰਾ ਸੰਧੂ, ਤਾਰੇ ਹਾਂਸੁਰੀ, ਜਸਪਾਲ ਪੱਟੀ ਉਰੀ ਨਾਲ ਗਿੱਦੀ ਹੰਸਰਾ ਆਸਟ੍ਰੇਲੀਆ ਲਈ ਵੀ ਵਧਾਈਆਂ ਸਾਰਿਆਂ ਨੂੰ।
ਬਈ ਵਾਹ, ਸਾਡੇ ਮਨੂ ਹੰਸਰਾ ਕਹਿੰਦੇ ਆ ਮਾਨ ਜੱਟਪੁਰੇ ਦੀ ਟੀਮ ਮੇਰੀ ਮੇਨ ਸਪਾਂਸਰ ਹੈ ਮੇਰੇ ਵੀਰੋ, ਉਹ ਟੀਮ ਜਿਹੜੀ ਇਹ ਤੁਰ ਹੈਗੀ ਹੈ। ਆ ਜਾਓ ਹੁਣ ਸਾਰ ਤੋਂ।
ਹਾਂਜੀ
ਓਏ ਮੁੰਡਾ ਥੱਕਿਆ ਹੋਇਆ ਐ ਕਾਹਨੂੰ ਘੜੀਸੀ ਫਿਰਦੇ ਹੋ ਯਾਰ, ਜ਼ੋਰ ਲੱਗਾ। ਬਾਉਂਸਰਾਂ ਨੂੰ ਬੇਨਤੀ ਹੈ, ਹੈਲੋ ਸਾਹਮਣੇ ਹੈਲੋ ਜਸ, ਹੈਲੋ ਜਸ ਬਾਉਂਸਰ ਗਰੁੱਪ ਨੂੰ ਬੇਨਤੀ ਹੈ, ਦਰਸ਼ਕੋ ਭਰਾਵੋ ਫੋਟੋਆਂ ਫੇਰ ਖਿਚਾ ਲਿਓ ਯਾਰ, ਮੁੰਡਾ ਥੱਕਿਆ ਹੋਇਆ, ਬਾਹਲਾ ਜ਼ੋਰ ਲੱਗਿਆ ਹੋਇਆ, ਉਹਨੂੰ ਦਮ ਲੈ ਲੈਣ ਦਿਓ।
ਹਾਂਜੀ, ਉਧਰ ਫੁੱਟਬਾਲ ਕਲੱਬ ਭੱਠਲਾਂ ਦੀ ਟੀਮ ਦਾ ਵੱਡਾ ਯੋਗਦਾਨ, ਧੰਨਵਾਦ ਹੈ। ਹਾਂਜੀ ਰਿਜ਼ਲਟ ਸੁਣੋ, ਕਲਸੀਆਂ ਦੀ ਟੀਮ ਫਸਟ ਹੈ ਤੇ ਫਤਿਹਗੜ੍ਹ ਛੰਨਾ ਸੈਕੰਡ ਹੈ। ਕਲਸੀਆਂ ਫਸਟ, ਫਤਿਹਗੜ੍ਹ ਛੰਨਾ ਸੈਕੰਡ ਹੈ।
ਬੈਸਟ ਰੇਡਰ
ਬੈਸਟ ਰੇਡਰ ਸਾਜੀ ਨੇ 10 ਕਬੱਡੀਆਂ ਪਾਈਆਂ ਨੇ ਤੇ 9 ਨੰਬਰ ਲਏ ਆ। ਜੀਪ ਸ਼ਕਰਪੁਰ ਨੂੰ ਲੈ ਗਿਆ ਮੇਰੇ ਵੀਰੋ, ਤਾੜੀ ਮਾਰ ਦਿਓ। ਸਾਜੀ ਸ਼ਕਰਪੁਰੀਆ ਜੀਪ ਦਾ ਜੇਤੂ ਬਣਿਆ ਅੱਜ।
ਤੇ ਜਾਫੀ ਵੀ ਬੋਲਦੇ, ਹਾਕਮ ਵਾਲੀਏ ਨੇ ਕਿੰਨੇ ਜੱਫੇ ਲਾਇਆ।
ਹਾਕਮ ਵਾਲੀਏ ਨੇ ਸਿਰਫ ਮਸਾਂ ਹੀ 9 ਟੱਚ ਲਿਆ ਤੇ 8 ਜਫੇ ਲਾਇਆ ਮੇਰੇ ਵੀਰੋ।
ਓ ਜੱਗੂ ਨੇ 9 ਟੱਚ ਲੈ ਕੇ 8 ਜੱਫੇ ਲਾਤੇ। ਓਏ ਵੀਰਿਓ, ਆਓ ਜੀਪ ਲੈ ਗਿਆ ਮੁੰਡਾ, ਜੀਪ ਲੈ ਗਿਆ ਮੁੰਡਾ, ਆਓ ਨਹੀਂ ਰਿਸਾਂ।
ਲੈ ਵੀ ਵਧਾਈਆਂ ਸਾਰਿਆਂ ਨੂੰ ਅਸਪਾਲਾ ਵਾਲਿਓ, ਹਾਓ ਸਿਰਾ ਕਰਾ ਗਏ ਅੱਜ ਤੇ ਯਾਰ, ਤੁਸੀਂ ਸਿਰਾ ਕਰਾ ਗਏ ਹੋ, ਮੁਬਾਰਕ ਹੈ ਤੁਹਾਡੀ ਸਾਰੀ ਟੀਮ ਨੂੰ।
ਇੱਕ ਬੇਨਤੀ ਹੈ, ਆ ਹੁਣ ਇਕੱਠ ਬਾਹਲਾ ਹੋਇਆ ਪਿਆ, ਆਪਣੇ ਬਟੂਏ ਬਟੂਏ ਸਾਂਭ ਕੇ ਰੱਖੋ, ਆਪਦੇ ਮੋਬਾਈਲ ਸਾਂਭ ਲਓ, ਧੱਕਾ ਪੈਂਦਾ ਹੁਣ ਬਾਅਦ ਚ ਮੇਰੇ ਕੋਲੇ ਆਵੋਗੇ ਕਿ ਮੇਰਾ ਮੋਬਾਈਲ ਖੋ ਗਿਆ, ਮੇਰਾ ਬਟੂਆ ਖੋ ਗਿਆ। ਸਾਂਭ ਲਓ ਬਟੂਏ ਮੋਬਾਈਲ ਆਪਦੇ, ਧੱਕਾ ਪੈਂਦਾ ਇੱਥੇ, ਫਾਇਦਾ ਉਠਾ ਜਾਂਦੇ ਆ ਜੇਬ ਕਤਰੇ।
ਹਾਂਜੀ 11 ਤੇ 12 ਤਰੀਕਾਂ ਜਿਹੜੀਆਂ ਜਖੇਪਾ।